ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਸਾਡੀ ਇਹੀ ਡਿਮਾਂਡ ਹੈਗੀ ਵੀ ਉਹਨੂੰ ਸਭ ਤੋਂ ਪਹਿਲਾਂ ਫੜਿਆ ਜਾਵੇ, ਫੜ ਕੇ ਪੇਸ਼ ਕੀਤਾ ਜਾਵੇ, ਪਤਾ ਲੱਗੇ ਵੀ ਇਹਦੇ ਪਿੱਛੇ ਮੋਟਿਵ ਕੀ ਹੈਗਾ। ਇਹ ਸਾਡੇ ਇੱਕ ਵਕੀਲ ਦੀ ਜਾਨ ਚਲੇ ਗਈ ਆ, ਪੁਲਿਸ ਕੋ ਹਜੇ ਉਹ ਮੇਨ ਬੰਦਾ ਹੀ ਨਹੀਂ ਫੜਿਆ ਗਿਆ।
ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ।
ਸਰ, ਸਾਡੇ ਪਿਛਲੇ ਇੱਕੀ ਤਰੀਕ ਨੂੰ ਜੁਲਾਈ ਦੇ ਮਹੀਨੇ ਦੇ ਐਡਵੋਕੇਟ ਲਖਵਿੰਦਰ ਸਿੰਘ ਜੀ ਦੇ ਉੱਤੇ ਗੋਲੀਆਂ ਮਾਰੀਆਂ ਗਈਆਂ ਸੀ, ਜਿਹਦੇ ਵਿੱਚੋਂ ਹਜੇ ਤੱਕ ਕੁਝ ਦੋਸ਼ੀ ਫੜੇ ਗਏ ਨੇ ਤੇ ਕੁਝ ਨੂੰ ਜਿਹੜਾ ਮੇਨ ਕਿੰਗ ਪਿਨ ਹੈ ਉਹਨੂੰ ਹਜੇ ਤੱਕ ਪੁਲਿਸ ਨੇ ਨਹੀਂ ਫੜਿਆ।
ਅੰਮ੍ਰਿਤਸਰ ਬਾਰ ਐਸੋਸੀਏਸ਼ਨ ਜਿੰਦਾਬਾਦ, ਅੰਮ੍ਰਿਤਸਰ ਬਾਰ ਐਸੋਸੀਏਸ਼ਨ ਜਿੰਦਾਬਾਦ।
ਜੋ ਸਾਡੀ ਜਾਣਕਾਰੀ ਹੈ ਕਿ ਤਿੰਨ ਕੁ ਨੌਜਵਾਨ ਅਰੈਸਟ ਕੀਤੇ ਗਏ ਨੇ ਤੇ ਬਾਕੀ ਹਜੇ ਭਗੌੜੇ ਨੇ।
ਇਹਨਾਂ ਨਾਲ ਗੱਲ ਹੋਈ, ਸਾਡਾ ਐਜੀਟੇਸ਼ਨ ਚੱਲ ਰਿਹਾ ਵਾ, ਹੜਤਾਲ ਕੀਤੀ, ਹੁਣ ਧਰਨਾ ਹੈਗਾ ਵਾ ਸਾਡਾ। ਕਿਸੇ ਨਾਲ ਅਧਿਕਾਰੀ ਨਾਲ ਗੱਲ ਹੋਏਗੀ, ਉਸ ਤੋਂ ਬਾਅਦ ਪਤਾ ਲੱਗੇਗਾ ਵੀ ਕੀ ਕਹਿੰਦੇ ਹੋ। ਸਭ ਤੋਂ ਪਹਿਲਾਂ ਤੁਹਾਡਾ ਇੱਥੇ ਆਉਣ ਦਾ ਸ਼ੁਕਰੀਆ ਜੀ। ਸਾਡੀ ਬਾਰ ਦੇ ਇੱਕ ਮੈਂਬਰ ਹੈਗੇ ਸੀ ਲਖਵਿੰਦਰ ਸਿੰਘ, ਜਿਨ੍ਹਾਂ ਦੀ ਇੱਕੀ ਤਰੀਕ ਨੂੰ ਲਾਸਟ ਮੰਥ ਗੋਲੀਆਂ ਮਾਰ ਕੇ ਇੰਜਰਡ ਕੀਤਾ ਗਿਆ, ਜਿਨ੍ਹਾਂ ਦੀ ਲਾਸਟ ਵੀਕ ਹੀ ਡੈਥ ਹੋਈ ਹੈ ਉਹਨਾਂ ਦੀ। ਉਸ ਤੋਂ ਬਾਅਦ ਐਜੀਟੇਸ਼ਨ ਚੱਲਦਾ ਪਿਆ ਸਾਡਾ, ਲਗਾਤਾਰ ਚੱਲਦਾ ਪਿਆ। ਵਿੱਚੋਂ ਸਾਨੂੰ ਐਸਐਸਪੀ ਰੂਰਲ ਵੱਲੋਂ ਅਸ਼ੋਰੈਂਸ ਮਿਲੀ ਵੀ ਬੰਦੇ ਸਾਰੇ ਫੜ ਲਏ ਜਾਏ ਜਾਣਗੇ। ਤਿੰਨ ਬੰਦਿਆਂ ਨੂੰ ਉਹਨਾਂ ਅਰੈਸਟ ਕੀਤਾ, ਪਲੱਸ ਪੰਜ ਟੂ ਛੇ ਵੈਪਨਸ ਵੀ ਉਹਨਾਂ ਅਰੈਸਟ ਕੀਤੇ, ਰਿਕਵਰ ਕੀਤੇ ਨੇ ਉਹਨਾਂ ਕੋਲੋਂ। ਪਰ ਸਟਿਲ ਜਿਹੜਾ ਮੇਨ ਇਹ ਕੇਸ ਦਾ ਜਿਹੜਾ ਹੈਗਾ ਨਾ, ਜਿਹੜਾ ਕਿੰਗ ਪਿਨ ਹੈਗਾ, ਉਹ ਅਰੈਸਟ ਨਹੀਂ ਹੈਗਾ, ਉਹ ਆਊਟ ਆਫ ਪੁਲਿਸ ਟੱਚ ਹੈਗਾ ਵਾ। ਸਾਡੀ ਇਹੀ ਡਿਮਾਂਡ ਹੈਗੀ ਵੀ ਉਹਨੂੰ ਸਭ ਤੋਂ ਪਹਿਲਾਂ ਫੜਿਆ ਜਾਵੇ, ਫੜ ਕੇ ਪੇਸ਼ ਕੀਤਾ ਜਾਵੇ, ਪਤਾ ਲੱਗੇ ਵੀ ਇਹਦੇ ਪਿੱਛੇ ਮੋਟਿਵ ਕੀ ਹੈਗਾ। ਇਹ ਸਾਡੇ ਇੱਕ ਵਕੀਲ ਦੀ ਜਾਨ ਚਲੇ ਗਈ ਆ, ਪੁਲਿਸ ਕੋ ਹਜੇ ਉਹ ਮੇਨ ਬੰਦਾ ਹੀ ਨਹੀਂ ਫੜਿਆ ਗਿਆ। ਫॉर the last ਬਾਰਾਂ ਚੌਦਾਂ ਦਿਨ ਹੋ ਗਏ ਸਾਡੇ ਅੱਜ ਐਜੀਟੇਸ਼ਨ ਨੂੰ ਚੱਲਦਿਆਂ ਨੂੰ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਜਿਹੜਾ ਬੰਦਾ ਫੜਿਆ ਗਿਆ ਉਹਦੇ ਕੋਲੋਂ ਪੁੱਛਗਿੱਛ ਨਹੀਂ ਕੀਤੀ ਗਈ ਕਿ ਆਖਰਕਾਰ?
ਉਹਦੇ ਕੋਲ ਪੁੱਛਗਿੱਛ ਚੱਲਦੀ ਪਈ ਆ, ਪਰ ਉਹ ਜਿਹੜੀਆਂ ਕੁਛ ਇੱਕ ਚੀਜ਼ਾਂ ਉਹ ਨਹੀਂ ਰਿਵੀਲ ਕਰਨੀਆਂ ਚਾਹੁੰਦੇ। ਉਹ ਸਾਡੀਆਂ ਉਹਦੇ ਕਹਿੰਦੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਵਾ, ਅਸੀਂ ਤੁਹਾਨੂੰ ਦੱਸ ਨਹੀਂ ਜਾ ਸਕਦੇ। ਜਦੋਂ ਸਾਰੇ ਫੜੇ ਜਾਣਗੇ ਫਿਰ ਤੁਹਾਨੂੰ ਦੱਸਾਂਗੇ ਵੀ ਮੋਟਿਵ ਕੀ ਹੈਗਾ। ਇਦਾਂ ਜੇ ਲੀਕ ਹੋ ਜਾਂਦੀ ਹੈ ਤੇ ਅਗਲਾ ਬੰਦਾ ਭੱਜ ਜਾਂਦਾ ਫਿਰ ਅੱਗੇ ਉਹ।
ਤਾਂ ਅੱਜ ਕਿਸੇ ਅਧਿਕਾਰੀ ਦੇ ਨਾਲ ਕੋਈ ਗੱਲਬਾਤ ਹੋਈ ਹੈ ਜੀ?
ਨਹੀਂ, ਹਜੇ ਤੱਕ ਸਾਡੀ ਕਿਸੇ ਨਾਲ ਗੱਲ ਹੋਈ। ਸਾਡਾ ਐਜੀਟੇਸ਼ਨ ਚੱਲ ਰਿਹਾ ਵਾ, ਹੜਤਾਲ ਕੀਤੀ, ਹੁਣ ਧਰਨਾ ਹੈਗਾ ਵਾ ਸਾਡਾ। ਕਿਸੇ ਨਾਲ ਅਧਿਕਾਰੀ ਨਾਲ ਗੱਲ ਹੋਏਗੀ, ਉਸ ਤੋਂ ਬਾਅਦ ਪਤਾ ਲੱਗੇਗਾ ਵੀ ਕੀ ਕਹਿੰਦੇ ਹੋ।
ਸੁਰੱਖਿਆ ਨੂੰ ਕਿੱਦਾਂ ਦੇਖਦੇ ਹੋ, ਜਿਸ ਤਰ੍ਹਾਂ ਵਕੀਲਾਂ ਤੇ ਫਾਇਰਿੰਗ ਹੋ ਜਾਂਦੀ ਹੈ?
ਸੁਰੱਖਿਆ ਤਾਂ ਮੈਡਮ ਪੰਜਾਬ ਦਾ ਆਲ ਓਵਰ ਹੀ ਮੰਦਾ ਹਾਲ ਹੈਗਾ। ਲਾਅ ਐਂਡ ਆਰਡਰ ਦੀ ਤੁਸੀਂ ਸਿਚੁਏਸ਼ਨ ਦੇਖਦੇ ਦੇਖ ਹੀ ਰਹੇ। It is not only lawyers, ਕਿਸੇ ਵੀ ਵਰਗ ਨੂੰ ਵੇਖ ਲਓ, ਬਿਜ਼ਨਸਮੈਨ ਨੂੰ ਵੇਖ ਲਓ, ਕੋਈ ਵੀ ਵਰਗ, ਜੇ ਕੋਈ ਦੁਕਾਨ ਤੇ ਕੋਈ ਕੰਮ ਕਰਦਾ ਵਾ ਉਹ ਵੀ ਸੇਫ ਨਹੀਂ ਹੈਗਾ। ਜੇ ਕਿਸੇ ਦਾ ਮੋਬਾਈਲਾਂ ਦਾ ਕੰਮ ਚੱਲ ਜਾਂਦਾ, ਉਹਨੂੰ ਵੀ ਫੋਨ ਕਾਲ ਆ ਜਾਂਦੀ ਹੈ। ਇਹ ਤੇ ਡੇ ਟੂ ਡੇ ਬੇਸਿਸ ਤੇ ਹਰ ਇੱਕ ਨੂੰ ਥ੍ਰੈਟ ਹੈਗੀ ਆ ਜੀ।
ਤਾਂ ਕਿੰਨਾ ਟਾਈਮ ਹੁਣ ਸਰ ਧਰਨਾ ਚੱਲੇਗਾ ਜੀ?
ਇਹ ਤੇ ਦੇਖਾਂਗੇ, ਜਦੋਂ ਤੱਕ ਸਾਨੂੰ ਅਸ਼ੋਰੈਂਸ ਦੇਣਗੇ ਵੀ ਬੰਦੇ ਨੂੰ ਫੜ ਲਾਂਗੇ, ਉਦੋਂ ਤੱਕ ਅਸੀਂ ਦੇਖਾਂਗੇ, ਆਪਣੀ ਟੀਮ ਨਾਲ ਡਿਸਕਸ ਕਰਾਂਗੇ ਐਗਜ਼ੈਕਟਿਵ ਦੀ ਬੈਠ ਕੇ, ਉਸ ਤੋਂ ਬਾਅਦ ਫਰਦਰ ਕੋਰਸ ਆਫ ਐਕਸ਼ਨ ਤੁਹਾਨੂੰ ਦੱਸਿਆ।
ਮੈਂ ਰਾਜਦੀਪ ਸਿੰਘ ਘੁੰਮਣ, ਵਾਈਸ ਪ੍ਰਧਾਨ ਅੰਮ੍ਰਿਤਸਰ ਬਾਰ ਐਸੋਸੀਏਸ਼ਨ। ਸਰ, ਸਾਡੇ ਪਿਛਲੇ ਇੱਕੀ ਤਰੀਕ ਨੂੰ ਜੁਲਾਈ ਦੇ ਮਹੀਨੇ ਦੇ ਐਡਵੋਕੇਟ ਲਖਵਿੰਦਰ ਸਿੰਘ ਜੀ ਦੇ ਉੱਤੇ ਗੋਲੀਆਂ ਮਾਰੀਆਂ ਗਈਆਂ ਸੀ, ਜਿਹਦੇ ਵਿੱਚੋਂ ਹਜੇ ਤੱਕ ਕੁਝ ਦੋਸ਼ੀ ਫੜੇ ਗਏ ਨੇ ਤੇ ਕੁਝ ਨੂੰ ਜਿਹੜਾ ਮੇਨ ਕਿੰਗ ਪਿਨ ਹੈ ਉਹਨੂੰ ਹਜੇ ਤੱਕ ਪੁਲਿਸ ਨੇ ਨਹੀਂ ਫੜਿਆ, ਜਿਹਦੇ ਕਰਕੇ ਅਸੀਂ ਪਹਿਲਾਂ ਹੜਤਾਲ ਤੇ ਵੀ ਬੈਠੇ ਰਹੇ, ਧਰਨਾ ਵੀ ਪਹਿਲਾਂ ਇੱਕ ਦਿਨ ਲਾਇਆ।
ਹੂੰ
ਪੁਲਿਸ ਨੇ ਆਸ਼ਵਾਸਨ ਵੀ ਦਿੱਤਾ ਕਿ ਅਸੀਂ ਦੋ ਕੁ ਦਿਨਾਂ ਦੇ ਵਿੱਚ ਵਿੱਚ ਸਾਰੇ ਮੁਲਜ਼ਮ ਫੜ ਲਾਂਗੇ, ਪਰ ਹਜੇ ਤੱਕ ਜਿਹੜਾ ਹੈਗਾ ਕੁਛ ਵੀ ਨਹੀਂ ਉਹਨਾਂ ਨੇ ਕੀਤਾ।
ਹੂੰ
ਆਪਾਂ ਸਟੇਟ ਕਾਲ ਵੀ ਦਿੱਤੀ ਆ ਤੇ ਹੁਣ ਅਸੀਂ ਧਰਨਾ ਵੀ ਲਾਇਆ ਹੋਇਆ।
ਹੂੰ ਤਾਂ ਐਸਐਸਪੀ ਸਾਹਿਬ ਦੇ ਨਾਲ ਕੋਈ ਗੱਲਬਾਤ ਹੋਈ ਹੈ ਇਸ ਮਾਮਲੇ ਦੇ ਵਿੱਚ?
ਹੋਈ ਸੀ ਪਿੱਛੇ ਜੇ ਗੱਲਬਾਤ ਹੋਈ ਸੀ, ਪਰ ਅੱਜ ਕੋਈ ਗੱਲਬਾਤ ਨਹੀਂ ਹੋਈ।
ਹੂੰ
ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਜਲਦੀ ਤੋਂ ਜਲਦੀ ਬੰਦੇ ਫੜ ਲਾਂਗੇ, ਪਰ ਹਜੇ ਤੱਕ ਜਿਹੜਾ ਮੇਨ ਜਿਹੜਾ ਕਿੰਗ ਪਿਨ ਅਭੀ ਨਾਂ ਦਾ ਲੜਕਾ ਹੈਗਾ, ਉਹ ਹਜੇ ਤੱਕ ਉਹ ਵੀ ਨਹੀਂ ਫੜਿਆ। ਮੇਨ ਜਿਹੜੇ ਹੈਗੇ ਬਾਕੀ ਮੁਲਜ਼ਮ ਕੋਈ ਵੀ ਨਹੀਂ ਫੜੇ ਗਏ, ਸਿਰਫ ਦੋ ਫੜੇ ਆ।
ਤੇ ਕਿੰਨਾ ਸਮਾਂ ਹੋ ਗਿਆ ਜੀ ਇਹਨੂੰ ਅ, ਪੁਲਿਸ ਦੀ ਗ੍ਰਿਫਤ ਤੋਂ ਬਾਹਰ?
ਇਹ ਸਰ ਇੱਕੀ ਤਰੀਕ ਦੇ ਭੱਜੇ ਹੋਏ ਨੇ।
ਹੂੰ
ਇੱਕੀ ਤਰੀਕ ਦੀ ਵਾਰਦਾਤ ਹੈ ਤੇ ਅੱਜ ਚਾਰ ਤਰੀਕ ਹੋ ਗਈ ਆ, ਤੇਰਾਂ ਦਿਨ ਹੋ ਗਏ ਨੇ।
ਹੂੰ ਹੂੰ
ਤੇ ਤੇਰਾਂ ਦਿਨਾਂ ਦੇ ਵਿੱਚ ਜੇ ਇੱਕ ਵੀ ਜਿਹੜਾ ਹੈਗਾ ਆ ਮੇਨ ਕਿੰਗ ਪਿੰਨ ਨੂੰ ਪੁਲਿਸ ਫੜ ਨਹੀਂ ਸਕੀ।
ਹੂੰ
ਉਹ ਤਿੰਨ ਜਣੇ ਫੜੇ ਨੇ, ਤਿੰਨ ਚਾਰ ਹੋਰ ਜਿਹੜੇ ਹੈਗੇ ਭੱਜੇ ਹੋਏ ਨੇ।
ਕਿੱਡੀ ਕੁ ਵੱਡੀ ਅਣਗਹਿਲੀ ਸਮਝਦੇ, ਕਿਉਂਕਿ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ ਜੀ ਅੰਮ੍ਰਿਤਸਰ ਦੇ ਵਿੱਚ?
ਭਾਜੀ, ਵਾਰਦਾਤਾਂ ਤੇ ਸਾਰੇ ਪੰਜਾਬ 'ਚ ਵਧਣ ਦੀਆਂ ਨੇ।
ਹੂੰ ਹੂੰ
ਕਿਸੇ ਨੂੰ ਰੈਂਸਮ ਕਾਲ ਆ ਰਹੀ ਹੈ, ਕਿਸੇ ਨੂੰ ਕੁਛ ਆ ਰਿਹਾ ਆ। ਹਰ ਕਿਸੇ ਕਿਸੇ ਬੰਦੇ ਨੂੰ ਜਿਹੜੇ ਹੈਗੇ, ਕੋਈ ਫਰੋਤੀ ਦੀ ਕਾਲ, ਕਿਸੇ ਨੂੰ ਮਰਡਰ ਦੀ ਕਾਲ, ਕਿਸੇ ਨੂੰ ਕੁਛ।
ਹੂੰ ਹੂੰ ਹੂੰ
ਸੜਕਾਂ ਤੇ ਤੁਰਨਾ ਜਿਹੜਾ ਹੈਗਾ ਆ ਉਹ ਮੁਸ਼ਕਿਲ ਹੋ ਗਿਆ ਆਮ ਪਬਲਿਕ ਦਾ।
ਹੂੰ
ਆਮ ਬੰਦਾ ਸੇਫ ਨਹੀਂ ਹੈਗਾ ਜੀ।
ਲਾ ਐਂਡ ਆਰਡਰ ਜਿਹੜਾ ਹੈਗਾ ਆ ਬਿਲਕੁਲ ਫੇਲ ਹੋ ਗਿਆ ਹੈ ਇੱਥੇ।
ਹੂੰ ਤਾਂ ਅੱਜ ਹੜਤਾਲ ਇਸੇ ਤਰ੍ਹਾਂ ਜਾਰੀ ਰਹੇਗੀ ਜੀ?
ਇਹ ਹੜਤਾਲ ਇਦਾਂ ਜਾਰੀ ਰਹਿਣੀ ਜੀ ਜਦੋਂ ਜਦੋਂ ਤੱਕ ਜਿਹੜੇ ਇਹ ਨਿਆਂ ਦਿਵਾਉਣ ਵਾਲੇ ਨਹੀਂ ਸੇਫ ਹੈਗੇ, ਤੇ ਉਦੋਂ ਤੱਕ ਤੇ ਫਿਰ ਕੁਛ ਵੀ ਨਹੀਂ ਹੋ ਸਕਦਾ।
ਇੱਕ ਵਕੀਲ ਹੀ ਨਹੀਂ ਸੇਫ। ਹੂੰ ਹੂੰ
ਪੰਜਾਬ ਦਾ ਤੇ ਬੁਰਾ ਹਾਲ ਹੋ ਚੁੱਕਾ ਹੋਇਆ ਜੀ।
ਠੀਕ ਹੈ ਜੀ।
ਗੁਰਪ੍ਰੀਤ ਸਿੰਘ ਪਾਵਾ ਐਡਵੋਕੇਟ ਆ ਜੀ ਮੇਰਾ ਨਾਮ, ਤੇ ਲਖਵਿੰਦਰ ਸਿੰਘ ਸਾਡਾ ਜਿਹੜਾ ਵਕੀਲ ਭਰਾ ਸੀ, ਉਹਦੇ ਤੇ ਜਾਨਲੇਵਾ ਹਮਲਾ ਹੋਇਆ ਸੀ, ਜਿਹਦੀ ਡੈਥ ਹੋ ਗਈ ਹੈ ਤੇ ਕਾਫੀ ਜਿਹੜੇ ਦੋਸ਼ੀ ਨੇ ਉਹ ਫੜੇ ਨਹੀਂ ਗਏ ਤੇ ਉਹਦੇ ਅਗੇਂਸਟ ਪ੍ਰੋਟੈਸਟ ਸਾਰਾ ਵਕੀਲ ਭਾਈਚਾਰਾ ਕਰਦਾ ਪਿਆ।
ਹੂੰ ਹੂੰ
ਸਾਡੇ ਪ੍ਰਧਾਨ ਜੀ ਵੀ ਆਏ ਨੇ, ਐਗਜ਼ੈਕਟਿਵ ਬੋਡੀ ਸਾਰੀ ਆਈ ਹੈ, ਸਾਰੇ ਵਕੀਲ ਭਰਾ ਆਏ ਨੇ ਤੇ ਅਸੀਂ ਚਾਹੁੰਦੇ ਹਾਂ ਜੀ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਫੜੇ ਨਹੀਂ ਗਏ ਉਹ ਫੜੇ ਜਾਣ ਤੇ ਸਾਡੇ ਵੀਰ ਭਰਾ ਦਾ ਇਨਸਾਫ ਹੋਵੇ ਜੀ।
ਹੂੰ ਤਾਂ ਇਸ ਮਾਮਲੇ ਦੇ ਵਿੱਚ ਕਿੰਨੇ ਨੌਜਵਾਨਾਂ ਨੂੰ ਹੁਣ ਤੱਕ ਅਰੈਸਟ ਕੀਤਾ ਗਿਆ ਜੀ ਪੁਲਿਸ ਦੇ ਵੱਲੋਂ?
ਜੋ ਸਾਡੀ ਜਾਣਕਾਰੀ ਹੈ ਕਿ ਤਿੰਨ ਕੁ ਨੌਜਵਾਨ ਅਰੈਸਟ ਕੀਤੇ ਗਏ ਨੇ ਤੇ ਬਾਕੀ ਹਜੇ ਭਗੌੜੇ ਨੇ, ਫੜੇ ਨਹੀਂ ਗਏ।
ਤਾਂ ਕਿੰਨੀਆਂ ਗੋਲੀਆਂ ਉਹਨਾਂ ਦੇ ਵੱਲੋਂ ਮਾਰੀਆਂ ਗਈਆਂ ਨੇ ਵਕੀਲ ਸਾਹਿਬਾਨ ਦੇ?
ਜੋ ਸਾਨੂੰ ਸੁਣਨ ਚ ਆਇਆ ਵਾ ਕਿ ਇੰਜਰੀ ਉਹਨਾਂ ਦੇ ਮੋਢਿਆਂ ਤੇ ਵੀ ਹੋਈ ਸੀ ਤੇ ਇੱਕ ਸਪਾਈਨਲ ਕੋਰਡ ਦੀ ਇੰਜਰੀ ਹੋਈ ਸੀ, ਜਿਹਦੇ ਕਰਕੇ ਉਹ ਰਿਕਵਰ ਨਹੀਂ ਕਰ ਪਾਏ ਜੀ।
ਹੂੰ ਤੇ ਕਿੰਨੇ ਦਿਨ ਹਸਪੀਟਲ ਦੇ ਵਿੱਚ ਦਾਖਲ ਰਹੇ ਨੇ ਜੀ ਇਹ?
ਉਹਨਾਂ ਨੂੰ ਦਸ ਤੋਂ ਵੱਧ ਦਿਨ ਰਹੇ ਨੇ ਉੱਥੇ ਤੇ ਲਾਈਫ ਲਈ ਫਾਈਟ ਉਹਨਾਂ ਨੇ ਕੀਤਾ, ਪਰ ਪਰਮਾਤਮਾ ਨੂੰ ਜੋ ਮਨਜ਼ੂਰ ਨਹੀਂ ਸੀ ਉਹ ਨਹੀਂ ਬਚ ਸਕੇ ਜੀ।
ਹੂੰ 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 ਤਾਂ ਹੁਣ ਤੁਹਾਡੇ ਵੱਲੋਂ ਕੀ ਇਹ ਆਪਣਾ ਮੈਸੇਜ ਆ ਜੀ ਪੁਲਿਸ ਨੂੰ?
ਸਾਨੂੰ ਤੇ ਅਸੀਂ ਇਹੀ ਮੈਸੇਜ ਜੀ ਕਿ ਇਨਸਾਫ ਦੇ ਰਖਵਾਲੇ ਨੇ ਤੇ ਵਕੀਲ ਵੀ ਇਨਸਾਫ ਲਈ ਲੜਦੇ ਨੇ ਤੇ ਇੱਕ ਵਕੀਲ ਭਰਾ ਦੀ ਜਾਨ ਗਈ ਹੈ ਤੇ ਸਾਡੀ ਰਿਕੁਐਸਟ ਹੈ ਕਿ ਵਧੀਆ ਪ੍ਰੋਪਰ ਫੇਅਰ ਇਨਵੈਸਟੀਗੇਸ਼ਨ ਕਰਕੇ ਜਿੰਨੇ ਵੀ ਲੋਕ ਇਸ ਚੀਜ਼ 'ਚ ਇਨਵੋਲਵਡ ਹੈਗੇ ਨੇ ਉਹਨਾਂ ਨੂੰ ਕਾਨੂੰਨ ਦੇ ਜੱਜ ਦੇ ਸਾਹਮਣੇ ਲਿਆਂਦਾ ਜਾਵੇ, ਕੋਰਟ ਦੇ ਸਾਹਮਣੇ ਲਿਆਂਦਾ ਜਾਵੇ ਤੇ ਸਜ਼ਾ ਦਿੱਤੀ ਜਾਵੇ।
ਹੂੰ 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 ਤਾਂ ਸੱਚਾਈ ਵੀ ਸਾਹਮਣੇ ਲਿਆਂਦੀ ਹੈ ਕਿ ਆਖਰਕਾਰ ਉਹਨਾਂ ਵੱਲੋਂ ਗੋਲੀਆਂ ਕਿਉਂ ਮਾਰੀਆਂ ਗਈਆਂ ਨੇ।
ਚਲੋ ਇਹ ਬਾਅਦ ਦੀ ਗੱਲ ਹੈਗੀ ਹੈ, ਪਰ ਇਹ ਵੀ ਮੈਟਰ ਆਫ ਇਨਵੈਸਟੀਗੇਸ਼ਨ ਹੈ ਨਾ।
ਹੂੰ ਹੂੰ ਹੂੰ
ਇਹ ਜਦੋਂ ਸਾਰਾ ਕੁਝ ਆ ਜਾਏਗਾ, ਪੁਲਿਸ ਰਿਪੋਰਟ ਆ ਜਾਏਗੀ, ਫਿਰ ਸਭ ਪਤਾ ਲੱਗ ਜਾਏਗਾ।
ਠੀਕ ਹੈ ਜੀ। ਹੁਣ ਹੜਤਾਲ ਇਸੇ ਤਰ੍ਹਾਂ ਜਾਰੀ ਰਹੇਗੀ ਜੀ?
ਇਹ ਪ੍ਰਧਾਨ ਜੀ ਦੱਸਣਗੇ, ਸਾਡੀ ਐਗਜ਼ੈਕਟਿਵ ਬੋਡੀ ਦੱਸੇਗੀ, ਜਿਵੇਂ ਉਹ ਕਹਿਣਗੇ ਅਸੀਂ ਉਸ ਤਰ੍ਹਾਂ ਚੱਲਣਾ ਜੀ।
ਹੂੰ ਠੀਕ ਹੈ।